ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਹੈ ਤੁਸੀਂ ਘੈਂਟ ਹੋਵੋਗੇ। ਅੱਜ ਆਪਾਂ ਚਲੇ ਕਿਲ੍ਹਾ ਸਾਹਿਬ ਮੱਥਾ ਟੇਕਣ, ਗੁਰਦੁਆਰਾ ਕਿਲ੍ਹਾ ਸਾਹਿਬ ਹੈ, ਤੇ ਜਾ ਕੇ ਆਪਾਂ ਕਰਦੇ ਹਾਂ ਦਰਸ਼ਨ, ਤੁਹਾਨੂੰ ਵੀ ਕਰਾਉਣੇ ਆ। ਲਓ ਜੀ, ਪਹੁੰਚ ਗਏ ਕਿਲ੍ਹਾ ਸਾਹਿਬ, ਕਰੋ ਦਰਸ਼ਨ ਤੇਰਾ। ਧੁੰਦ ਬਹੁਤ ਹੀ ਜ਼ਿਆਦਾ ਸੀਗੀ, ਮਸਾਂ ਹੀ ਪਹੁੰਚੇ ਰਾਹ 'ਚ, ਭੀੜ ਹੋਣੀ ਸ਼ੁਰੂ ਹੋ ਗਈ ਯਾਰ। ਧੁੰਦ ਹੀ ਧੁੰਦ ਆ ਚਾਰੇ ਪਾਸੇ। ਆਪਾਂ ਵੀ ਜਾ ਕੇ ਟੇਕਦੇ ਆ ਮੱਥਾ। ਉਹ ਵੀ ਕਿਲ੍ਹਾ ਸਾਹਿਬ ਕਿੰਨਾ ਸੋਹਣਾ ਸਜਿਆ ਹੋਇਆ। ਉਹ ਸਾਹਮਣੇ ਦੀਵਾਨ ਲੱਗਦੇ ਹੁੰਦੇ ਆ, ਇੱਥੇ ਸਾਰੇ ਜਗ੍ਹਾ ਲੰਗਰ ਲੱਗਣਗੇ। ਧੁੰਦ ਬਹੁਤ ਹੀ ਜ਼ਿਆਦਾ ਹੋਈ ਪਈ ਹੈ ਯਾਰ। ਅਰਦਾਸ ਹੋ ਹਟੀ ਤੇ ਹੁਣ ਇਧਰ ਲੱਗ ਰਹੇ ਆ ਲੰਗਰ, ਦੂਸਰੀ ਸਾਈਡ ਉਧਰ ਲੰਗਰ ਤਿਆਰ ਹੋ ਰਿਹਾ ਤੇ ਆਪਾਂ ਟੇਕ ਲਿਆ ਮੱਥਾ। ਭੀੜ ਕਿੰਨੀ ਜ਼ਿਆਦਾ ਆ। ਆਪਾਂ ਮੱਥਾ ਟੇਕ ਕੇ ਹੋ ਗਏ ਵਿਹਲੇ ਤੇ ਹੁਣ ਹੋਣ ਲੱਗੀ ਪੂਰੀ ਭੀੜ। ਇਸ ਸਾਈਡ ਲੱਗਦਾ ਹੁੰਦਾ ਦੀਵਾਨ ਜੀ, ਇੱਥੇ ਸਾਰੇ ਤੇ ਕਿਤੇ ਨਾ ਲੰਗਰ ਹੀ ਲੱਗੂਗਾ ਅੱਜ। ਵਾਹਿਗੁਰੂ। ਚਲੋ ਜੀ, ਹਜੇ ਤਾਂ ਆਪਾਂ ਚੱਲੇ ਮੱਥਾ ਟੇਕ ਕੇ ਘਰ ਨੂੰ, ਬਾਅਦ ਚ ਦੂਰੀ ਵਾਰ ਆਵਾਂਗੇ ਥੋੜਾ ਦਿਨੇ। ਇਹ ਸਾਰਾ ਭਰ ਜਾਣਾ ਥੋੜੇ ਟਾਈਮ ਨੂੰ, ਉੱਤੇ ਇਕੱਠ ਤਾਂ ਬਹੁਤ ਹੋ ਚੁੱਕਾ। ਲਓ ਵੀ ਦੇਖੋ, ਦਿਨ ਚੜ ਗਿਆ, ਧੁੰਦ ਹੌਲੀ ਹੌਲੀ ਘਟ ਜਾਣੀ ਆ ਹੁਣ।
ਚਲੋ ਵੀ ਚੱਲੀਏ, ਥੋੜੇ ਟਾਈਮ ਨੂੰ ਆਉਣੇ ਆ, ਥੋੜਾ ਟਾਈਮ ਰੁਕ ਕੇ, ਮਤਲਬ ਅੱਠ ਨੌ ਵਜੇ ਦਸ ਵਜੇ ਆਵਾਂਗੇ ਆਪਾਂ ਹੁਣ ਗੁਰਦੁਆਰਾ ਸਾਹਿਬ। ਇਸ ਵਾਰ ਤਾਂ ਮੋਮਬੱਤੀਆਂ ਵੀ ਬਾਹਰ ਲਾਈ ਬੈਠੇ ਲੋਕ। ਇਹ ਤਾਂ ਪਹਿਲਾਂ ਆਪਾਂ ਦੁਕਾਨ ਤੋਂ ਲੈ ਕੇ ਆਉਂਦੇ ਹੁੰਦੇ ਸੀਗੇ। ਇਕੱਠ ਹੌਲੀ ਹੌਲੀ ਵੱਧ ਜਾਣਾ ਹੁਣ। ਹੋਣ ਲੱਗੇ ਐਂਟਰ ਹੁਣ। ਇੱਥੇ ਸਾਰੇ ਕਿਤੇ ਲੰਗਰ ਸਟਾਰਟ ਹੋ ਗਏ। ਚਲੋ ਵੀ ਚੱਲੀਏ। ਹੋ ਗਏ ਐਂਟਰ ਜੀ ਆਪਾਂ ਵੀ ਹੁਣ। ਅੰਦਰ ਇਕੱਠ ਬਹੁਤ ਜ਼ਿਆਦਾ ਹੋ ਗਿਆ ਹੁਣ। ਉੱਪਰ ਵੀ ਆਪਾਂ ਮੱਥਾ ਟੇਕ ਲਿਆ ਜੀ। ਤੁਹਾਨੂੰ ਦਿਖਾਉਣੇ ਆ ਥੱਲੇ ਭੀੜ ਕਿੰਨੀ ਆ। ਸਾਰੇ ਰਾਹ ਬਲੌਕ ਹੈ ਥੱਲੋਂ। ਮੱਥਾ ਟੇਕਣ ਨੂੰ ਮਸਾਂ ਹੀ ਥਾਂ ਰਾਹ ਮਿਲਦਾ, ਭੀੜ ਬਹੁਤ ਆ। ਆ ਸਾਹਮਣੇ ਚਾਹ ਦਾ ਲੰਗਰ ਚੱਲ ਰਿਹਾ ਜੀ। ਇੱਥੇ ਮੋਮਬੱਤੀਆਂ ਲੱਗਦੀਆਂ ਹੁੰਦੀਆਂ, ਰਾਤ ਨੂੰ ਵੀ ਲਾਉਂਦੇ ਆ ਕੁਛ ਲੋਕ, ਕੁਛ ਲੋਕ ਦਿਨੇ ਲਾਉਂਦੇ ਆ। ਵਾਹਿਗੁਰੂ ਵਾਹਿਗੁਰੂ। ਉੱਪਰ ਆਪਾਂ ਮੱਥਾ ਟੇਕ ਲਿਆ, ਹੁਣ ਆਪਾਂ ਚੱਲਦੇ ਹਾਂ ਨੀਚੇ। ਉਹ ਸਾਹਮਣੇ ਲੰਗਰ ਲੱਗ ਲੰਗਰ ਲੱਗਿਆ ਹੋਇਆ, ਉਧਰ ਦੀ ਟੱਪ। ਮੱਥਾ ਟੇਕ ਲਿਆ ਹੁਣ। ਚਲੋ ਚਲੋ ਚਲੋ, ਵਾਹਿਗੁਰੂ ਵਾਹਿਗੁਰੂ। ਚੱਲ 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 ਓਏ ਚੱਲ। ਵਾਹਿਗੁਰੂ ਵਾਹਿਗੁਰੂ।
ਚੱਲ ਵੀ ਪ੍ਰਸ਼ਾਦਾ ਥੱਲੇ ਆ। ਇੱਧਰ ਚਾਹ ਦਾ ਲੰਗਰ ਵਰਤਰਾ ਵਰਤਾ ਰਹੇ ਆ। Gurupurab ਵਾਲੇ ਦਿਨ ਸਪੈਸ਼ਲ ਇੱਥੇ ਹੀ ਲੰਗਰ ਲੱਗਦਾ। ਮਸਾਂ ਹੀ ਪਹੁੰਚੇ ਅਖੀਰ। ਬਾਬਾ ਬਣਿਆ ਵੇਖ, ਮੈਨੂੰ ਕਹਿੰਦਾ ਜਵਾਕ ਆ, ਮੈਂ ਆਰਾਮ ਨਾਲ ਖਾ ਲਊਂਗਾ ਕਹਿੰਦਾ। ਸਾਹਮਣੇ ਖੂਨਦਾਨ ਕੈਂਪ ਲੱਗਿਆ ਹੋਇਆ, ਜਿਹਨੇ ਖੂਨਦਾਨ।
ਅੱਬੂ ਕਿੱਥੇ ਹੀ? ਸਤਿਗੁਰਾਂ ਪਿਆਰ ਦਿੱਤਾ ਤੇ ਕਿਹਾ, ਤੇਰੇ ਅੱਬੂ ਨਿਜ ਘਰ ਚਲੇ ਗਏ ਆ ਸ਼ਹਿਜ਼ਾਦ ਪੁੱਤਰ। ਜੋ ਨਿਜ ਘਰ ਚਲੇ ਜਾਂਦੇ ਆ, ਉਹਨਾਂ ਦਾ ਸੋਗ ਨਹੀਂ ਕਰੀਦਾ। ਤੇਰੇ ਅੱਬੂ ਨੂੰ ਖਾਲੀ ਨਹੀਂ ਜਾਣ ਦਿੱਤਾ।
ਇੱਧਰ ਸਾਰੇ ਦੂਸਰੀ ਸਾਈਡ ਦੀਵਾਨ ਲੱਗੇ ਹੋਏ ਆ, ਇੱਧਰ ਲੰਗਰ ਆ।
ਤੂੰ ਮੰਗ,
ਉਹ ਸਾਹਮਣੇ ਕਿੰਨੇ ਜਾਣੇ ਖੜੇ ਆ ਉੱਪਰ।
ਜੋ ਮੰਗੇਗਾ ਤੇਰੀ ਝੋਲੀ ਪਾਵਾਂਗੇ। ਸ਼ਹਿਜ਼ਾਦਾ ਕਹਿਣ ਲੱਗਿਆ, ਸਤਿਗੁਰੂ ਤੁਸੀਂ ਦੁਨੀਆ 'ਚ ਤੁਰਦੇ ਫਿਰਦੇ ਗਿਆਨ ਬਣਦੇ ਰਹੇ।
ਲੋਕ ਲੋਕ ਲੰਗਰ ਛਕਣ ਆਉਂਦੇ ਆ, ਇਹ ਚ ਪਕੌੜਿਆਂ ਦੇ ਚਾਹ ਪਿੱਛੇ ਚਾਹ ਵੀ ਉਹ ਪਵਾਈ ਫਿਰਦਾ, ਬਾਹਲੀ ਕਲਾਸ ਚ ਭਰਾਈ ਫਿਰਦਾ ਪੂਰਾ। ਹੁਣ ਲੰਘਦੀ ਨੀ ਗੀ।
ਤੂੰ ਤੂੰ ਵੀ ਖਾਣੇ ਸੀ।
ਮੈਂ ਤਾਂ ਖਾਣ ਮੈਂ ਖਾਣੇ ਹੁੰਦੇ ਹੁਣ ਨੂੰ ਤਾਂ ਮੈਂ ਬੈਠਾ ਰਹਿੰਦਾ, ਫਿਰ ਮੈਂ ਤਾਂ ਉੱਠ ਖੜਾ ਉਹਦਾ। ਮੇਰੇ ਤਾਂ ਚਾਹ ਖਾਲੀ ਆ ਵੇ,
ਬੈਠਾ ਤਾਂ ਹੈਗਾ।
ਉਹ ਤਾਂ ਤੇਰੇ ਕਰਕੇ ਬੈਠਾ, ਤੂੰ ਉੱਠ ਮੇਰਾ ਚੱਲ।
ਚੱਲ ਹੁਣ ਪ੍ਰਸਾਦ ਥੋੜੀ ਮੋਰੀ ਦਾ।
ਚੱਲ ਠੀਕ ਆ। ਦੇਖ ਹੁਣ ਆਪਾਂ ਹੁਣ ਆਪਾਂ ਆਵਾਂਗੇ ਸ਼ਾਮ ਨੂੰ। ਭੀੜ ਬਹੁਤ ਜ਼ਿਆਦਾ ਸੀਗੀ ਇਸ ਵੇਲੇ, ਜ਼ਿਆਦਾ ਹੀ ਹੁੰਦੀ ਭੀੜ। ਹੁਣ ਆਪਾਂ ਸ਼ਾਮ ਨੂੰ ਆਵਾਂਗੇ ਮੱਥਾ ਟੇਕਣ।
ਗੁੰਮ ਜੂਗਾ, ਉਂਗਲ ਫੜ ਲੈਣ।
ਕਹਿੰਦਾ ਉਂਗਲ ਫੜਨੀ ਹੈ, ਗੁੰਮ ਜਾਊਂਗਾ।
ਭੀੜ ਵਾਲੀ ਆ।
ਕਾਫੀ ਵਰਤ ਰਹੀ ਆ। ਲਾਈਨ 'ਚ ਕੋਈ ਲੱਗ ਹੀ ਨਹੀਂ ਰਿਹਾ ਯਾਰ।
ਆ ਏਡੀ ਤਾਂ ਲਾਈਨ ਬਣ,
ਇਹ ਲਾਈਨ ਨਹੀਂ ਨਾ ਇਹਦਾ, ਲਾਈਨਾਂ ਤੋੜਦੇ ਆ।
ਇਹ ਲਾਈਨ ਹੀ ਹੁਣ ਬਣਾਈ।
ਹੋ ਗਿਆ ਆਪਾਂ ਤੀਜੀ ਵਾਰ ਐਂਟਰ ਕਿਲ੍ਹਾ ਸਾਹਿਬ 'ਚ। ਇਹ ਆਪਣਾ ਤੀਜਾ ਗੇੜਾ ਕਿਲ੍ਹਾ ਸਾਹਿਬ 'ਚ। Gurupurab ਵਾਲੇ ਦਿਨ ਕਿਲ੍ਹੇ 'ਚ ਜੀ ਲੱਗਦਾ, ਕਿਉਂਕਿ ਇੱਥੇ ਸਭ ਵਧੀਆ ਹੀ ਹੁੰਦਾ।
ਪਟਾਕੇ ਕਿੱਥੇ ਚੱਲੀ ਜਾਂਦੇ ਓਏ? ਅੱਛਾ, ਇੱਥੇ ਚੱਲ ਰਹੇ ਆ।
ਪਟਾਸ ਹੁੰਦੀ ਹੈ ਇੱਥੇ।
ਹਾਂ,
ਪਟਾਸ ਲਈ ਫਿਰਦੇ ਹੁੰਦਾ।
ਆਏ ਤਾਂ ਮੋਮਬੱਤੀਆਂ ਬਹੁਤ ਜਗ੍ਹਾ ਲੱਗੀਆਂ ਹੋਈਆਂ, ਇੱਧਰ ਵੀ ਲੱਗੀਆਂ, ਉੱਧਰ ਵੀ ਲੱਗੀਆਂ, ਅੰਦਰ ਵੀ ਹੋਣਗੀਆਂ। ਪਹਿਲਾਂ ਉੱਪਰ ਜਾਣਾ,
ਉੱਪਰ ਚੱਲਦੇ ਆ।
ਇੱਧਰੋਂ ਗੇਟ ਬੰਦ ਕਰਤਾ ਅੱਜ ਓਏ। ਇੱਧਰ ਪਟਾਕੇ ਚੱਲਦੇ ਹੁੰਦੇ ਸੀਗੇ। ਇੱਧਰ ਸਾਰੀ ਲੰਬੀ ਲਾਈਨ ਲੱਗੀ ਹੋਈ ਆ। ਰਾਤ ਦੇ ਵੱਜ ਗਏ ਅੱਠ, ਅੱਠ ਵੱਜ ਕੇ ਦਸ ਮਿੰਟ। ਚੱਲ ਚੱਲ।
ਸੱਤ ਮੰਜ਼ਲ ਦਾ ਘਰ ਬਣਾਈਏ।
ਹੂੰ, ਘਰ ਬਣਾਉਂਦੇ ਆ ਨਾ ਲੋਕ।